ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾ ਰਹੀ ਹਾਂ ਸੂਟ ਬਹੁਤ ਹੀ ਸੋਹਣੇ, ਜੋ ਕਿ ਆਪਾਂ ਨੇ ਆਰਡਰ ਦੇ ਉੱਪਰ ਰੈਡੀ ਕੀਤੇ ਨੇ। ਪਸ਼ਮੀਨੇ ਦਾ ਸੂਟ ਰੈਡੀ ਹੋਇਆ, ਬਹੁਤ ਹੀ ਸੋਹਣਾ ਬੂਟੀ ਵਰਕ ਹੋਇਆ ਹੋਇਆ। ਸੋ ਤੁਹਾਨੂੰ ਮੈਂ ਓਪਨ ਕਰਕੇ ਦਿਖਾ ਦਿੰਦੀ ਹਾਂ। ਇੱਦਾਂ ਹੀ ਫਰੰਟ ਦੇ ਵਿੱਚ ਜਿਹੜੀਆਂ ਨੇ ਬਹੁਤ ਹੀ ਸੋਹਣੀਆਂ ਬੂਟੀਆਂ ਬਣੀਆਂ ਹੋਈਆਂ ਨੇ। ਸੋ ਇੱਦਾਂ ਹੀ ਸੇਮ ਇਸ ਦੇ ਜਿਹੜਾ ਬਾਜੂ ਦੇ ਉੱਪਰ ਕੰਮ ਹੋਇਆ ਹੋਇਆ। ਇੱਦਾਂ ਹੀ ਜਿਹੜੀਆਂ ਬੂਟੀਆਂ ਨੇ ਆਪਾਂ ਨੇ ਪੌਂਚਿਆਂ ਦੇ ਉੱਪਰ ਵੀ ਬਣਾਈਆਂ ਨੇ। ਤੁਸੀਂ ਇਹ ਪਸ਼ਮੀਨੇ ਦਾ ਸੂਟ ਕਿਸੇ ਵੀ ਕਲਰ ਤੇ ਸਾਡੇ ਕੋਲੋਂ ਤਿਆਰ ਕਰਵਾ ਸਕਦੇ ਹੋ ਤੇ ਡਿਜ਼ਾਈਨ ਤੁਸੀਂ ਆਪਣਾ ਵੀ ਸੈਂਡ ਕਰਕੇ ਤਿਆਰ ਕਰਾ ਸਕਦੇ ਹੋ। ਤੇ ਫਿਨਿਸ਼ਿੰਗ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਫਲਾਵਰ ਬਣੇ ਹੋਏ ਨੇ। ਬਲੈਕ ਕਲਰ ਦਾ ਸੂਟ ਆ ਇਹ। ਸੋ ਨੈਕਸਟ ਸੂਟ ਆਪਣੇ ਇਹ ਹੈ ਜੀ। ਇਸ ਦੇ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਘੇਰੇ ਤੇ ਵਰਕ ਹੋਇਆ। ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸਫਾਈ ਨਾਲ ਜਿਹੜਾ ਵਰਕ ਕੀਤਾ ਜਾਂਦਾ ਆਪਾਂ ਜਦੋਂ ਸੂਟ ਤਿਆਰ ਕਰਦੇ ਹਾਂ। ਸੋ ਨਾਲ ਹੀ ਇਸ ਦੇ ਸਲੀਵਸ ਤੇ ਵੀ ਵਰਕ ਆ, ਇਸ ਤਰ੍ਹਾਂ ਦੇ ਸਲੀਵਸ ਤੇ ਵਰਕ ਆਏਗਾ। ਤੁਸੀਂ ਪੌਂਚੇ ਵੀ ਰੈਡੀ ਕਰਵਾ ਸਕਦੇ ਹੋ ਨਾਲ। ਸੋ ਪ੍ਰਾਈਸ ਸਾਡੇ ਕਾਫੀ ਲੈਸ ਪ੍ਰਾਈਸ ਨੇਗੇ, ਤੁਸੀਂ ਦਿੱਤੇ ਹੋਏ ਨੰਬਰ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸੋ ਇੱਕ ਸੂਟ ਇਹ ਰੈਡੀ ਹੋਇਆ, ਦੇਖ ਸਕਦੇ ਹੋ। ਇਸ ਦੇ ਉੱਪਰ ਜਿਹੜੀਆਂ ਕਲੀਆਂ ਪਾਈਆਂ ਗਈਆਂ ਨੇ, ਵਰਕ ਕੀਤਾ ਗਿਆ। ਪਸ਼ਮੀਨੇ ਦਾ ਸੂਟ ਆ ਇਹ, ਨਾਲ ਇਸ ਦੇ ਘੇਰੇ ਤੇ ਡਿਜ਼ਾਈਨਿੰਗ ਹੋਈ ਆ। ਸੋ ਇਦਾਂ ਹੀ ਸੇਮ ਇਹਦੇ ਜਿਹੜੀਆਂ ਨੇ ਬਾਜੂ ਰੈਡੀ ਹੋਈਆਂ ਨੇ, ਦੇਖ ਸਕਦੇ ਹੋ। ਇਹ ਵਰਕ ਜਿਹੜਾ ਇਹਦੇ ਪੌਂਚਿਆਂ ਤੇ ਆਏਗਾ। ਪਾਕਿਸਤਾਨੀ ਜਿਹੜੀ ਆਪਾਂ ਸਲਵਾਰ ਰੈਡੀ ਕਰਨੀ ਹੈ ਇਹ। ਸੋ ਇੱਕ ਸੂਟ ਇਹ ਰੈਡੀ ਹੋਇਆ, ਇਹ ਵੀ ਪਸ਼ਮੀਨੇ ਦਾ ਸੂਟ ਆ, ਬਹੁਤ ਹੀ ਪਿਆਰਾ ਕਲਰ ਆ, ਦੇਖ ਸਕਦੇ। ਇਸ ਦੇ ਆਪਾਂ ਚਾਕਾਂ ਦੇ ਉੱਪਰ ਵਰਕ ਕੀਤਾ, ਨਾਲ ਹੀ ਇਸ ਦਾ ਨੈਕ ਦੇ ਉੱਪਰ ਵੀ ਵਰਕ ਹੋਇਆ ਬਹੁਤ ਸੋਹਣਾ। ਇਹ ਵਰਕ ਦੇ ਉੱਪਰ ਜਿਹੜਾ ਨੈਕ ਬਣ ਜਾਏਗਾ, ਰਾਊਂਡ ਨੈਕ ਬਣਾਵਾਂਗੇ ਆਪਾਂ। ਤੇ ਕੰਮ ਦੀ ਸਫਾਈ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਰਕ ਆ ਜਿਹੜਾ ਬਾਜੂ ਤੇ ਆਏਗਾ ਵਰਕ, ਨਾਲ ਉੱਦਾਂ ਹੀ ਸੇਮ ਆਪਣਾ ਜਿਹੜਾ ਪੌਂਚਿਆਂ ਦੇ ਉੱਪਰ ਵਰਕ ਆਏਗਾ। ਤੇ ਸਾਡੇ ਚੈਨਲ ਤੇ ਜੇ ਪਹਿਲੀ ਵਾਰ ਆਏ ਹੋ ਤਾਂ please subscribe, like, share, comment ਜ਼ਰੂਰ ਕਰਿਓ। ਸੋ ਹੋਰ ਸੂਟ ਵੀ ਜਿਹੜੇ ਆਪਣੇ ਰੈਡੀ ਹੋ ਰਹੇ ਨੇ ਸਰਦੀ। ਸੋ ਤੁਸੀਂ ਦਿੱਤੇ ਹੋਏ ਨੰਬਰ ਤੇ ਜਿਹੜਾ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਇੱਦਾਂ ਦੇ ਸੂਟ ਬਣਵਾਉਣ ਲਈ। ਇਹ ਸਾਰੇ ਜਿਹੜੇ ਆਨਲਾਈਨ ਆਰਡਰ ਡਨ ਹੋਏ ਨੇ। Thank you.